ਦੁਨੀਆ ਭਰ ਦੇ ਵਿੱਚ ਕਿਤੇ ਵੀ ਕੋਈ ਆਫਤ ਆਵੇ, ਸਰਕਾਰਾਂ ਭਾਵੇਂ ਫੇਲ ਹੋ ਜਾਣ, ਪਰ ਗੁਰੂ ਘਰਾਂ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹ ਜਾਂਦੇ ਆ। ਅਸੀਂ ਬਹੁਤ ਥਾਵਾਂ ਤੇ ਕਵਰੇਜ ਕੀਤੀ, ਲੋਕਾਂ ਦੀ ਜ਼ੁਬਾਨ ਦੇ ਉੱਤੇ ਸਰਕਾਰਾਂ ਦਾ ਨਾਂ ਹੋਣਾ ਚਾਹੀਦਾ ਸੀ, ਪਰ ਲੋਕਾਂ ਦੀ ਜ਼ੁਬਾਨ ਤੇ ਉੱਤੇ ਸੰਸਥਾਵਾਂ ਦਾ ਨਾਂ ਹੈ ਕਿ ਸਾਨੂੰ ਤਾਂ ਸੰਤਾਂ ਨੇ ਬਚਾ ਲਿਆ, ਬਾਬਿਆਂ ਨੇ ਬਚਾ ਲਿਆ, ਨਹੀਂ ਤਾਂ ਅਸੀਂ ਡੁੱਬੇ ਪਏ ਸੀ। ਬਾਬਾ ਜੀ, ਆਪ ਜੀ ਅੱਜ ਮਦਦ ਲੈ ਕੇ ਜਾ ਰਹੇ ਹੋ। ਮੈਂ ਦਿਖਾ ਦਿਆਂ ਕਿ 10 11 ਗੱਡੀਆਂ ਜਾਂ 12 ਗੱਡੀਆਂ, 1200 ਕੁਆਂਟਲ ਦੇ ਕਰੀਬ ਜਿਹੜਾ ਚਾਰਾ ਜਾ ਰਿਹਾ, ਅਚਾਰ ਜਾ ਰਿਹਾ।
ਇੱਕ ਬੰਦਾ ਆਇਆ, ਉਹਨੇ ਸਾਨੂੰ 500 ਰੁਪਈਆ ਦਿੱਤਾ, ਕਹਿੰਦਾ ਸੀਗਾ ਭਾਈ ਡੱਬੇ 'ਚ ਪਾ ਦੇ। ਉਹ ਕਹਿੰਦਾ ਨਹੀਂ, ਮੈਂ ਤਾਂ ਇਹ ਹੜ੍ਹਾਂ ਵਾਸਤੇ, ਵੀ ਮੈਂ ਤਾਂ ਹੜ੍ਹਾਂ ਵਾਸਤੇ ਲਿਆਇਆ ਇਹ। ਵੀ ਅਸੀਂ ਕਿਹਾ ਇਸ ਤਾਂ ਸਾਡਾ ਕੋਈ ਵਿਚਾਰ ਨਹੀਂ। ਉਹ ਕਹਿੰਦਾ ਤੁਸੀਂ ਰੱਖ ਲਓ, ਮੈਂ ਤਾਂ ਤੁਹਾਨੂੰ ਦੇਣਾ ਹੀ ਦੇਣਾ ਹੜ੍ਹਾਂ ਵਾਸਤੇ। ਫਿਰ ਅਸੀਂ ਉਸ ਦਿਨ ਤੋਂ ਇਹ ਸੀਗਾ ਵੀ ਕੁਦਰਤ ਕਰ ਰਹੀ, ਕੁਦਰਤ ਤਿਆਰੀ ਕੀਤੀ। ਚਲੋ ਫਸਲ ਦੇ ਵਿੱਚ ਉਹਨਾਂ ਨੂੰ ਖਾਦ ਵੀ ਚਾਹੀਦਾ, ਉਹਨਾਂ ਨੂੰ ਬੀਜ ਵੀ ਚਾਹੀਦਾ, ਉਹਨਾਂ ਨੂੰ ਡੀਜ਼ਲ ਵੀ ਚਾਹੀਦਾ। ਇਹ ਫਸਲ ਉਹਨਾਂ ਦੀ ਤਬਾਹ ਹੋ ਗਈ। ਘਰਾਂ ਦੇ ਵਿੱਚ ਜਿਹੜਾ ਸਮਾਨ ਉਹ ਬੜਾ ਔਖਾ ਬਣਦਾ। ਜਿਹੜੇ ਘਰ ਵਿੱਚ 5 ਫੁੱਟ ਪਾਣੀ ਵੜ ਗਿਆ, ਉਸ ਘਰ ਦੇ ਵਿੱਚ ਬਚਦਾ ਕੁਛ ਨਹੀਂ, ਨਾ ਉਹਦਾ ਬੀਜ ਬਚਣਾ, ਨਾ ਉਹਦੇ ਕੱਪੜੇ ਬਚਣੇ, ਨਾ ਉਹਦੇ ਬੱਚਿਆਂ ਦਾ ਕੋਈ ਹੋਰ ਲੈਪਟਾਪ ਆ, ਭਾਵੇਂ ਕੋਈ ਫਰਿੱਜ ਆ, ਹੋਰ ਕੋਈ ਸਮਾਨ ਆ ਘਰ ਦਾ, ਮੋਟਰਸਾਈਕਲ, ਉਹ ਸਾਰੀਆਂ 'ਚ ਪਾਣੀ ਮਿੱਟੀ ਵਾਲਾ ਪੈ ਜਾਂਦਾ, ਉਹ ਸਾਰੀਆਂ ਬੇਕਾਰ ਹੋ ਜਾਂਦੀ ਆ। ਕੁਝ ਨਜਾਇਜ਼ ਬੰਦੇ ਆ ਜਿਹੜੇ ਉਹ ਸੜਕਾਂ 'ਤੇ ਆ ਕੇ ਖੜ੍ਹ ਜਾਂਦੇ, ਜਿਨ੍ਹਾਂ ਦੇ ਕੋਈ ਨੁਕਸਾਨ ਨਹੀਂ ਹੁੰਦਾ। ਉਹ ਫਿਰ ਪਿੱਛੇ ਉਹਨਾਂ ਦੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ, ਉਹ ਗੱਡੀਆਂ 'ਚ ਸਮਾਨ ਲੱਦੀ ਜਾਂਦੇ ਜਿਹੜਾ ਕਿ ਉਹ ਜਾ ਕੇ ਵੇਚਦੇ ਆ। ਇਹ ਕੋਈ ਹੱਲ ਨਹੀਂ ਹੈਗਾ ਕਿ ਅਸੀਂ ਪਾਣੀ ਦੇ ਬੋਤਲਾਂ ਦੇ ਦਿੱਤੀਆਂ, ਕਿੱਟਾਂ ਸਿੱਟਤੀਆਂ, ਹਵਾਈ ਜਹਾਜ਼ਾਂ ਰਾਹੀਂ ਬੰਦੇ ਬਾਹਰ ਕੱਢਤੇ। ਇਹ ਤਾਂ ਇੱਕ ਆਏ ਸਾਲ ਦੀ ਗੱਲ, ਤਾਂ ਉਹ ਗੱਲ ਆ ਵੀ ਇੱਕ ਖੂਹ ਦੇ ਵਿੱਚ ਬਿੱਲਾ ਗਿਰ ਗਿਆ। ਬਿੱਲਾ ਲੋਕ ਪਾਣੀ ਕੱਢ ਕੇ ਸਿੱਟੀ ਜਾਣ, ਸਿੱਟੀ ਜਾਣ। ਸਿਆਣਾ ਬੰਦਾ ਲੱਗਿਆ, ਕਹਿੰਦਾ ਵੀ ਕਿਆ ਕਰਦੇ? ਕਹਿੰਦਾ ਵੀ ਪਾਣੀ ਖਰਾਬ ਹੋ ਗਿਆ ਖੂਹ ਦਾ। ਉਹਨੇ ਜਦ ਵਿੱਚ ਦੇਖਿਆ, ਵਿੱਚ ਬਿੱਲਾ ਮਰਿਆ ਪਿਆ ਤਾਂ ਉਹਨੇ ਬਿੱਲਾ ਬਾਹਰ ਕੱਢ ਤੇ ਸਿੱਟਤਾ, ਪਾਣੀ ਸਾਫ਼ ਹੋ ਗਿਆ। ਇਸ ਕਰਕੇ ਜਿਹੜਾ ਬਿੱਲਾ ਉਹਨੂੰ ਆਪਾਂ ਕੱਢੀਏ, ਜਿਹੜੇ ਦਰਿਆਵਾਂ ਦੀ ਨਦੀਆਂ ਦੀ ਦਸ਼ਾ ਉਹਨੂੰ ਆਪਾਂ ਸੁਧਾਰੀਏ, ਉਹਨਾਂ ਦੇ ਬੰਨ੍ਹ ਨੂੰ ਚੱਕੀਏ।
ਤੁਸੀਂ ਇਹ ਨਹੀਂ ਕਿਸੇ ਨੂੰ ਕਿਹਾ ਵੀ ਸਾਡੇ ਤਾਂ ਆਪ ਦਰਿਆ ਚੱਲਦਾ ਜੀ ਨਾਲ, ਨੱਕੋ ਨੱਕ ਪਾਣੀ ਦੇ ਭਰ ਕੇ, ਵੀ ਸਾਡੇ ਕੋਲੋਂ ਭਾਈ ਆਇਆ ਨਹੀਂ ਜਾਣਾ। ਕਈ ਵਾਰ ਲੋਕ ਟਾਲੇ ਹੀ ਲਾਉਂਦੇ ਇਹਨਾਂ ਚੀਜ਼ਾਂ 'ਚ, ਤੁਸੀਂ ਫਿਰ ਵੀ ਤੁਰ ਪਏ ਜੀ, ਤੁਹਾਡੇ ਤਾਂ ਕੰਢੇ ਤੇ ਦਰਿਆ ਹੈ ਜੀ।
ਹੁਣ ਜੇ ਸਾਡੀ ਮਦਦ ਕਰਦੇ ਆ, ਕਿਸਾਨੇ ਕਰਦੇ ਆ, ਅਸੀਂ ਕੋਈ ਜ਼ਮੀਨ ਪੱਧਰੀ ਕਰਨੀ ਆ, ਸਾਨੂੰ ਚਾਰਾ ਚਾਹੀਦਾ, ਸਾਨੂੰ ਹੋਰ। ਹੁਣ ਜੇ ਅਸੀਂ ਮੂੰਹ ਮੋੜ ਲਈਏ ਇਸ ਮੌਕੇ 'ਤੇ, ਅਸੀਂ ਤਾਂ ਫਿਰ ਕਿਰਤਘਣ ਹੋ ਗਏ ਨਾ।
ਹੜ੍ਹਾਂ ਦੇ ਵਿੱਚ ਬਹੁਤ ਸਾਰੇ ਲੋਕ ਹੈ ਤਾਂ ਉਹ ਕੈਮਰੇ ਨਾਲ ਲੈ ਕੇ ਲੱਗੇ ਹੋਏ ਆ ਜੀ, ਇਹ ਵੀ ਬਹੁਤ ਚੀਜ਼ ਚੱਲ ਰਹੀ ਹੈ। ਤੁਹਾਡੀ ਕੋਈ ਟੀਮ ਨਹੀਂ ਅਸੀਂ ਦੇਖੀ ਵੀ ਕੈਮਰਿਆਂ ਵਾਲੀ ਇੱਥੇ ਹੋਵੇ ਜਾਂ ਉੱਦਾਂ ਵੀ ਦਿਖਾਉਣਾ ਵੀ ਹੈ ਜਾ ਕੇ ਕਿਸੇ ਨੂੰ ਵੀ ਭਾਈ ਅਸੀਂ ਕਰਕੇ ਆਏ ਹਾਂ।
ਸਾਡੇ ਕੋਲ ਤਾਂ ਆਪਣੇ ਕੋਲ ਛੋਟਾ ਜਿਹਾ ਮੋਬਾਈਲ ਜਿਹੜਾ ਖਿੱਚਦਾ ਹੀ ਨਹੀਂ ਕੁਛ। ਕੈਮਰੇ ਦੋ, ਇੱਕ ਤਾਂ ਤੁਹਾਡਾ ਕੈਮਰਾ, ਇਹ ਤਾਂ ਕਿਤੇ ਰਹਿ ਵੀ ਜਾਊਗਾ। ਜਿਹੜਾ ਪਰਮੇਸ਼ਰ ਦਾ ਕੈਮਰਾ ਉੱਪਰ, ਉਹ ਨਹੀਂ ਕਿਤੇ ਰਹਿੰਦਾ, ਉਹ ਤਾਂ ਪਤਾਲ ਵਿੱਚ ਤੇ ਵੀ ਬੰਦੇ ਨੂੰ ਖਿੱਚਦਾ।
ਦੁਨੀਆ ਭਰ ਦੇ ਵਿੱਚ ਕਿਤੇ ਵੀ ਕੋਈ ਆਫਤ ਆਵੇ, ਸਰਕਾਰਾਂ ਭਾਵੇਂ ਫੇਲ ਹੋ ਜਾਣ, ਪਰ ਗੁਰੂ ਘਰਾਂ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹ ਜਾਂਦੇ ਆ। ਆਫਤਾਂ ਦੇ ਵਿੱਚ ਜਾ ਕੇ ਗੁਰੂ ਘਰ ਵੱਲੋਂ ਹਮੇਸ਼ਾ ਹੀ ਮਦਦ ਕੀਤੀ ਜਾਂਦੀ ਹੈ। ਸੋ ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਬਹੁਤ ਸਾਰੇ ਇਲਾਕੇ ਪੰਜਾਬ ਦੇ ਡੁੱਬੇ ਹੋਏ ਹੈ ਤੇ ਵੱਖ-ਵੱਖ ਥਾਵਾਂ ਤੇ ਗੁਰੂ ਘਰਾਂ ਦੇ ਵਿੱਚੋਂ ਮਦਦ ਕੀਤੀ ਜਾ ਰਹੀ ਹੈ। ਅਸੀਂ ਬਹੁਤ ਥਾਵਾਂ ਤੇ ਕਵਰੇਜ ਕੀਤੀ, ਲੋਕਾਂ ਦੀ ਜ਼ੁਬਾਨ ਦੇ ਉੱਤੇ ਸਰਕਾਰਾਂ ਦਾ ਨਾਂ ਹੋਣਾ ਚਾਹੀਦਾ ਸੀ, ਪਰ ਲੋਕਾਂ ਦੀ ਜ਼ੁਬਾਨ ਤੇ ਉੱਤੇ ਸੰਸਥਾਵਾਂ ਦਾ ਨਾਂ ਹੈ, ਕਾਰ ਸੇਵਾ ਦੀਆਂ ਸੰਸਥਾਵਾਂ ਜਾਂ ਗੁਰੂ ਘਰਾਂ ਦਾ ਨਾਂ, ਕਿ ਸਾਨੂੰ ਤਾਂ ਸੰਤਾਂ ਨੇ ਬਚਾ ਲਿਆ, ਬਾਬਿਆਂ ਨੇ ਬਚਾ ਲਿਆ, ਨਹੀਂ ਤਾਂ ਅਸੀਂ ਡੁੱਬੇ ਪਏ ਸੀ। ਉਹ ਗੱਲ ਕਿਵੇਂ ਸੱਚ ਆ? ਅੱਜ ਅਸੀਂ ਰੋਪੜ ਖੜ੍ਹੇ ਹਾਂ, ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾਣ ਟਿੱਬੀ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਬਹੁਤ ਸਾਰੀ ਸੰਗਤ ਇੱਥੋਂ ਹੋ ਕੇ ਹੀ ਗੁਜ਼ਰਦੀ ਹੈ। ਸੋ ਇਹ ਨਾਂ ਗੁਰੂ ਘਰ ਕੋਈ ਜਾਣ ਪਛਾਣ ਦਾ ਮੁਥਾਜ ਨਹੀਂ ਹੈ। ਸੋ ਸਾਡੇ ਨਾਲ ਬਾਬਾ ਅਵਤਾਰ ਸਿੰਘ ਜੀ, ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾਣ ਟਿੱਬੀ ਸਾਹਿਬ ਤੋਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਫਤਿਹ।
ਬਾਬਾ ਜੀ, ਆਪ ਜੀ ਅੱਜ ਮਦਦ ਲੈ ਕੇ ਜਾ ਰਹੇ ਹੋ। ਮੈਂ ਦਿਖਾ ਦਿਆਂ ਕਿ 10 11 ਗੱਡੀਆਂ ਜਾਂ 12 ਗੱਡੀਆਂ, 1200 ਕੁਆਂਟਲ ਦੇ ਕਰੀਬ ਜਿਹੜਾ ਚਾਰਾ ਜਾ ਰਿਹਾ, ਅਚਾਰ ਜਾ ਰਿਹਾ। ਬਾਬਾ ਜੀ, ਤੁਸੀਂ ਇਹ ਅਚਾਰ ਲੈ ਕੇ ਜਾ ਰਹੇ ਹੋ, ਕਿਸ ਨੇ ਕੋਈ ਸੱਦਾ ਦਿੱਤਾ ਹੈ ਜੀ, ਕਿਸ ਨੇ ਕਿਹਾ ਸੀ ਵੀ ਮਦਦ ਆ, ਜਾਂ ਆਪ ਹੀ ਜਾ ਰਹੇ ਹੋ ਜੀ?
ਨਹੀਂ ਮਹਾਰਾਜ ਦੀ ਆਪਾਂ ਸ਼ੁਰੂ ਕਰੀਏ ਪਿਆਰ ਪਰਮੇਸ਼ਰ ਦੀ ਰਜ਼ਾ ਵਿੱਚ। ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਪਰਮੇਸ਼ਰ ਅਕਾਲ ਪੁਰਖ ਆਪ ਜੀ ਨੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ, ਸੋ ਆਪ ਹੀ ਕਿਰਪਾ ਕਰੋ, ਇਸ ਸ੍ਰਿਸ਼ਟੀ ਨੂੰ ਬਚਾਓ ਤੇ ਜੋ ਆਪ ਜੀ ਦਾ ਹੁਕਮ ਹੋਣਾ ਉਹੀ ਹੈ। ਪਰ ਸਾਡੀ ਇਹੀ ਦੁਆ ਆਪ ਜੀ ਅੱਗੇ, ਮਹਾਰਾਜ ਬਚਾਓ ਆਪ ਜੀ ਦੀ ਪਰਜਾ, ਆਪ ਜੀ ਦੀ ਜੋ ਹੈ ਸਾਜੀ ਬਾਜੀ ਸਾਰੀ ਸ੍ਰਿਸ਼ਟੀ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਅਸੀਂ ਤਾਂ ਆਪਣੇ ਇਲਾਕੇ 'ਚ, ਕਿਉਂਕਿ ਸਾਡਾ ਜਿਹੜਾ ਰੋਪੜ ਜ਼ਿਲ੍ਹਾ ਇਹ ਹਿੱਟ ਲਿਸਟ 'ਤੇ ਆਉਂਦਾ ਹੜ੍ਹਾਂ ਦੀ ਮਾਰ ਦੇ ਵਿੱਚ, ਸਭ ਤੋਂ ਪਹਿਲਾਂ ਨੁਕਸਾਨ ਇੱਥੇ ਹੁੰਦਾ। ਪਰ ਐਤਕੀ ਪਰਮੇਸ਼ਰ ਵੱਲੋਂ ਬੱਚਤ ਰਹੀ, ਸਾਡੇ ਇਲਾਕੇ ਵਿੱਚ ਕੁਝ ਨਹੀਂ ਹੋਇਆ। ਅਸੀਂ ਤਾਂ ਇਸ ਕਰਕੇ ਵੀ ਚਲੋ ਆਪਣੇ ਇਲਾਕੇ ਨੂੰ ਸਾਂਭ ਕੇ ਰੱਖਾਂਗੇ। ਇੱਕ ਦਿਨ ਅਸੀਂ ਬੈਠੇ ਤੇ 6 ਦਿਨ ਹੋਏ, ਇੱਕ ਬੰਦਾ ਆਇਆ, ਉਹਨੇ ਸਾਨੂੰ 500 ਰੁਪਈਆ ਦਿੱਤਾ, ਕਹਿੰਦਾ ਸੀਗਾ ਭਾਈ ਡੱਬੇ 'ਚ ਪਾ ਦੇ। ਉਹ ਕਹਿੰਦਾ ਨਹੀਂ, ਮੈਂ ਤਾਂ ਇਹ ਹੜ੍ਹਾਂ ਵਾਸਤੇ, ਵੀ ਮੈਂ ਤਾਂ ਹੜ੍ਹਾਂ ਵਾਸਤੇ ਲਿਆਇਆ ਇਹ। ਅਸੀਂ ਕਿਹਾ ਇਸ ਤਾਂ ਸਾਡਾ ਕੋਈ ਵਿਚਾਰ ਨਹੀਂ। ਉਹ ਕਹਿੰਦਾ ਤੁਸੀਂ ਰੱਖ ਲਓ, ਮੈਂ ਤਾਂ ਤੁਹਾਨੂੰ ਦੇਣਾ ਹੀ ਦੇਣਾ ਹੜ੍ਹਾਂ ਵਾਸਤੇ। ਫਿਰ ਅਸੀਂ ਉਸ ਦਿਨ ਤੋਂ ਇਹ ਸੀਗਾ ਵੀ ਕੁਦਰਤ ਇਹ ਕਰ ਰਹੀ, ਕੁਦਰਤ ਤਿਆਰੀ ਕੀਤੀ। ਚਲੋ ਸਾਡੇ ਫਿਰ ਮਨ 'ਚ ਆਉਂਦੀ ਵੀ ਥੋੜ੍ਹਾ ਕਿਆ ਲੈ ਕੇ ਜਾਣਾ ਐਡੀ ਦੂਰ। ਹੁਣ ਅਸੀਂ ਜਿਹੜਾ 1200 ਕੁਆਂਟਲ ਅਸੀਂ ਦੋ ਜਗ੍ਹਾ ਲੈ ਕੇ ਜਾਣਾ, ਇਹਦੇ 'ਚੋਂ 7 ਗੱਡੀ ਅਸੀਂ ਡੇਰਾ ਬਾਬਾ ਨਾਨਕ ਲੈ ਕੇ ਜਾਣੀ ਆ ਅਤੇ ਜਿਹੜੀਆਂ 5 ਗੱਡੀਆਂ ਉਹ ਰਮਦਾਸ ਲੈ ਕੇ ਜਾਣੀਆਂ। ਬਾਕੀ ਪਾਣੀ ਆ ਕਾਫੀ ਮਾਤਰਾ, ਬਿਸਕੁਟ ਆ, ਥੋੜ੍ਹਾ ਹੋਰ ਸਮਾਨ ਆ। ਸੋ ਇਹ ਪਹਿਲੀ ਕਿਸ਼ਤ ਆ, ਉਹਦੇ ਬਾਅਦ ਅਸੀਂ ਜਿਹੜਾ ਵੀ ਅੱਜ ਜਾ ਕੇ ਦੇਖ ਕੇ ਆਉਣਾ, ਜਿਹੜੀ ਵੀ ਚੀਜ਼ ਦੀ ਲੋੜ ਹੈ ਉਹ ਅਸੀਂ ਉਹਨਾਂ ਦੀ ਪੂਰੀ ਕਰਨ ਦੀ ਕੋਸ਼ਿਸ਼ ਕਰਨੀ ਆ। ਇੱਥੇ ਮੈਂ ਇੱਕ ਗੌਰਮੈਂਟ ਨੂੰ ਬੇਨਤੀ ਕਰਾਂਗਾ, ਸਰਕਾਰਾਂ ਨੂੰ, ਕਿ ਅੱਜ ਤੋਂ ਤਕਰੀਬਨ 60-65 ਸਾਲ ਪਹਿਲਾਂ ਇਹ ਬੰਨ੍ਹ ਲੱਗੇ ਤੇ ਦਰਿਆਵਾਂ ਦੇ ਵੀ, ਨਦੀਆਂ ਦੇ। ਮੈਨੂੰ ਆਪਣਾ ਪਤਾ, ਸਾਡੇ ਨੇੜੇ ਬੁੱਧਕੀ ਨਦੀ ਆ ਤੇ ਉਹਦਾ 63 ਸਾਲ 64 ਸਾਲ ਪਹਿਲਾਂ ਬੰਨ੍ਹ ਲੱਗਿਆ ਸੀ। ਜੇ ਆਪਾਂ ਕੈਲਕੂਲੇਸ਼ਨ ਕਰੀਏ, ਇੱਕ ਸਾਲ ਦੇ ਵਿੱਚ 1 ਇੰਚ ਵੀ ਬੰਨ੍ਹ ਖੁਰੇ, ਉੱਪਰੋਂ ਮਿੱਟੀ ਉੜਿਆ ਖੁਰੇ, ਤਾਂ 60 ਇੰਚ ਹੋ ਗਈ, 12 5 60, 5 ਫੁੱਟ ਸਾਡਾ ਜਿਹੜਾ ਬੰਨ੍ਹ ਆ ਉਹ ਖਤਮ ਹੋ ਗਿਆ। ਮੁੜ ਕੇ ਉਹਦੀ ਕੋਈ ਰਿਪੇਅਰ ਨਹੀਂ ਹੋਈ, ਕੁਛ ਨਹੀਂ ਹੋਈ। ਜੇ ਹੁਣ ਤਕਰੀਬਨ ਸਾਰੇ ਪੰਜਾਬ ਦੇ ਜਿੰਨੇ ਦਰਿਆ, ਤਿੰਨੇ ਦਰਿਆ, ਬਾਕੀ ਨਦੀਆਂ ਨਾਲੇ, ਜੇ ਗੌਰਮੈਂਟ ਨਹੀਂ ਕਰ ਸਕਦੇ, ਸਾਰੀਆਂ ਸੰਸਥਾ ਦਾ ਸਹਿਯੋਗ ਲੈ ਕੇ ਸਾਰੇ ਬੰਨਾਂ ਨੂੰ 5-5 ਫੁੱਟ ਉੱਚਾ ਚੱਕ ਲਿੱਤਾ ਜਾਵੇ। ਅਤੇ ਜਿਹੜੀ ਮੈਨਿੰਗ ਆ, ਦੇਖੋ ਮੈਨਿੰਗ ਬਿਨਾਂ ਵੀ ਸਰਦਾ ਨਹੀਂ ਹੈਗਾ, ਮੈਨਿੰਗ ਵੀ ਜ਼ਰੂਰੀ ਆ। ਲੋਕਾਂ ਨੇ ਮਕਾਨ ਬਣਾਉਣੇ, ਸਰਕਾਰਾਂ ਦੇ ਕਾਰੋਬਾਰ ਚੱਲਦੇ ਆ, ਇੰਡਸਟਰੀ ਚੱਲਦੀ ਆ, ਇਮਾਰਤਾਂ ਬਣਦੀਆਂ। ਮੈਨਿੰਗ ਠੀਕ ਢੰਗ ਦੇ ਨਾਲ ਹੋਵੇ। ਮੈਨਿੰਗ ਇਸ ਢੰਗ ਨਾਲ ਕਿਤੋਂ ਜ਼ਿਆਦਾ ਹੋ ਰਹੀ ਆ, ਕਿਤੋਂ ਨਹੀਂ ਹੋ ਰਹੀ। ਇਸ ਕਰਕੇ ਜਿੱਥੇ ਜ਼ਿਆਦਾ ਹੋ ਗਈ ਉੱਥੇ ਬਹੁਤ ਡੂੰਘੇ ਟੋਏ ਪੈ ਗਏ। ਜਦੋਂ ਪਾਣੀ ਇੱਕੋ ਲਖਤ ਜਾ ਕੇ ਵੱਜਦਾ, ਉਹ ਆਪਣਾ ਰਾਹ ਬਣਾਉਂਦਾ, ਅੱਗੇ ਉੱਚੀ ਜਗ੍ਹਾ ਹੁੰਦੀ ਆ, ਇਹਦੇ ਕਰਕੇ ਨੁਕਸਾਨ ਹੋ ਜਾਂਦੇ ਆ। ਫਿਰ ਜਿਹੜੇ ਡੈਮਾਂ ਦੇ ਗੇਟ ਆ ਉਹ ਵੀ ਬੜੇ ਪੁਰਾਣੇ ਜਦੋਂ ਦੇ ਲੱਗੇ ਵੇ ਆ, ਮੁੜ ਕੇ ਅਵੇਸਲੇ ਹੋ ਗਏ, ਉਹਨਾਂ ਦੀ ਕੋਈ ਰਿਪੇਅਰ ਨਹੀਂ ਹੋਈ, ਉਹਨਾਂ ਬਾਰੇ ਕੋਈ ਸੋਚਿਆ ਨਹੀਂ ਗਿਆ ਵੀ ਇਹਨਾਂ ਨੂੰ ਖੋਲ੍ਹਣ 'ਤੇ ਨੁਕਸਾਨ। ਦੇਖੋ ਕਿਸੇ ਨਾ ਹਰੇਕ ਚੀਜ਼ ਦੀ ਬੁਨਿਆਦ ਹੈ ਜੋ ਪਰਮੇਸ਼ਰ ਨੇ ਇੱਥੇ ਸੰਸਾਰ 'ਤੇ, ਭਾਵੇਂ ਧਾਤ ਦੀ ਚੀਜ਼ ਆ, ਕੋਈ ਮਾਸ ਦੀ ਚੀਜ਼ ਆ, ਉਹਦੀ ਬੁਨਿਆਦ ਆ। ਉਹ ਬੁਨਿਆਦ ਉਹਨਾਂ ਦੀ ਪੁੱਗ ਗਈ, ਉਹ ਇਸੇ ਕਰਕੇ ਟੁੱਟੇ ਆ। ਇਸ ਕਰਕੇ ਸਾਲ ਦੀ ਸਾਲ ਉਹਨਾਂ ਦਾ ਰਿਪੇਅਰ, ਉਹਨਾਂ ਦੀ ਗੌਰ ਰੱਖਣੀ ਚਾਹੀਦੀ ਆ। ਬਹੁਤ ਵੱਡਾ ਸੰਤਾਪ ਹੋ ਗਿਆ। ਸੋ ਮੈਂ ਬੇਨਤੀ ਕਰਾਂਗਾ ਸਾਰੀ ਸੰਗਤਾਂ ਨੂੰ ਕਿ ਪੰਜਾਬ ਦਾ ਜੇ ਆਪਾਂ ਲਾ ਲਈਏ ਮੋਟੇ ਜਿਹੇ ਅੰਦਾਜ਼ੇ ਨਾਲ 1000 ਪਿੰਡ ਸਮਝੋ ਪ੍ਰਭਾਵਿਤ ਹੋਇਆ। 1000 ਜੇ ਪਿੰਡ ਪ੍ਰਭਾਵਿਤ ਹੋਇਆ ਤਾਂ ਪੰਜਾਬ ਦੇ 12,388 ਦੇ ਲਗਭਗ ਪਿੰਡ ਆ। ਅਤੇ ਇੱਕ ਮਤਲਬ ਪਿੰਡ ਦੇ ਵਾਸਤੇ ਸਮਝ ਜੇ 50 ਕੁ ਪਿੰਡ ਦਾ 25-30 ਪਿੰਡ ਤਾਂ ਆਉਂਦੇ ਆ ਅਤੇ 23 ਸਾਡੇ ਜ਼ਿਲ੍ਹੇ ਆ, ਉਹਨਾਂ ਦੇ ਸ਼ਹਿਰ ਜੁਦੇ ਆ। ਇਸ ਕਰਕੇ ਜੇ ਅਸੀਂ ਉਹਨਾਂ ਨੂੰ ਅਪਣਾਈਏ ਪਿੰਡਾਂ ਨੂੰ ਵੀ ਇਹ ਪਿੰਡ 5 ਪਿੰਡ ਲੈ ਲਏ, 5, 10, 20 ਪਿੰਡਾਂ ਨੇ, ਉਹਨਾਂ ਦੇ ਵਿੱਚ ਦੇਖੋ ਇਕੱਲੇ ਚਾਰੇ ਦੇ ਨਾਲ ਵੀ ਨਹੀਂ ਸਰਨਾ। ਇੱਕ ਚਾਰਾ, ਜਿਹੜੀ ਰੋਟੀ ਆ, ਦਵਾਈਆਂ, ਇਹ ਤਾਂ ਇੱਕ ਤਤਕਾਲੀ ਚੀਜ਼ ਆ, ਐਮਰਜੈਂਸੀ ਜਿਹਨੂੰ ਆਪਾਂ ਕਹਿ ਦਈਏ ਰਾਹਤ ਆ। ਉਹਦੇ ਬਾਅਦ ਜ਼ਿਮੀਂਦਾਰ ਅੱਗੇ ਜਿਹੜੀਆਂ ਹੋਰ ਲੋੜ ਲੋੜੀਂਦੀਆਂ ਚੀਜ਼ਾਂ ਮੂੰਹ ਅੱਡੀ ਖੜ੍ਹੀਆਂ, ਆਫਤ ਬਣੀਆਂ ਖੜ੍ਹੀਆਂ। ਅੱਗੇ ਜ਼ਿਮੀਂਦਾਰਾਂ ਨੇ ਦੇਖੋ ਫਸਲ ਬੀਜਣੀ ਆ, ਫਸਲ ਦੇ ਵਿੱਚ ਉਹਨਾਂ ਨੂੰ ਖਾਦ ਵੀ ਚਾਹੀਦਾ, ਉਹਨਾਂ ਨੂੰ ਬੀਜ ਵੀ ਚਾਹੀਦਾ, ਉਹਨਾਂ ਨੂੰ ਡੀਜ਼ਲ ਵੀ ਚਾਹੀਦਾ। ਇਹ ਫਸਲ ਉਹਨਾਂ ਦੀ ਤਬਾਹ ਹੋ ਗਈ। ਘਰਾਂ ਦੇ ਵਿੱਚ ਜਿਹੜਾ ਸਮਾਨ ਉਹ ਬੜਾ ਔਖਾ ਬਣਦਾ। ਜਿਹੜੇ ਘਰ ਵਿੱਚ 5 ਫੁੱਟ ਪਾਣੀ ਵੜ ਗਿਆ, ਉਹ ਘਰ ਦੇ ਵਿੱਚ ਬਚਦਾ ਕੁਛ ਨਹੀਂ, ਨਾ ਉਹਦਾ ਬੀਜ ਬਚਣਾ, ਨਾ ਉਹਦੇ ਕੱਪੜੇ ਬਚਣੇ, ਨਾ ਉਹਦੇ ਬੱਚਿਆਂ ਦਾ ਕੋਈ ਹੋਰ ਲੈਪਟਾਪ ਆ, ਭਾਵੇਂ ਕੋਈ ਫਰਿੱਜ ਆ, ਹੋਰ ਕੋਈ ਸਮਾਨ ਆ ਘਰ ਦਾ, ਮੋਟਰਸਾਈਕਲ, ਉਹ ਸਾਰੀਆਂ 'ਚ ਪਾਣੀ ਮਿੱਟੀ ਵਾਲਾ ਪੈ ਜਾਂਦਾ, ਉਹ ਸਾਰੀਆਂ ਬੇਕਾਰ ਹੋ ਜਾਂਦੀ ਆ। ਕਿਉਂ ਆਪਾਂ ਤਾਂ ਦੇਖਿਆ ਆਪਣੇ ਇਲਾਕੇ ਦੇ ਵਿੱਚ, ਫੰਦੀ ਦੇ ਇਲਾਕੇ, ਰਣਜੀਤਪੁਰ ਇਲਾਕੇ ਦੇ ਵਿੱਚ, ਅਨੰਦਪੁਰ ਸਾਹਿਬ ਬੈਲਟ ਦੇ ਵਿੱਚ ਬਹੁਤ ਵੱਡਾ 18 ਦੇ ਵਿੱਚ ਵੀ ਨੁਕਸਾਨ ਹੋਇਆ, 23 ਦੇ ਵਿੱਚ ਵੀ ਹੋਇਆ। ਸੋ ਇਸ ਕਰਕੇ ਕਹਿਣ ਤੋਂ ਭਾਵ ਹੈ ਕਿ ਆਪਾਂ ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਇਸ ਢੰਗ ਨਾਲ ਯੋਜਨਾਬੱਧ ਦੇ ਨਾਲ ਤਰੀਕੇ ਨਾਲ ਕੀਤਾ ਜਾ ਸਕੇ ਕਿ ਜਾ ਕੇ ਜਿਹੜੀ ਜ਼ਿਮੀਂਦਾਰਾਂ ਦੇ ਆਉਣ ਵਾਲਾ ਭਵਿੱਖ ਆ ਉਹ ਵੀ ਉਹਨਾਂ ਨੂੰ ਮਤਲਬ ਲੋੜੀਂਦੀਆਂ ਚੀਜ਼ਾਂ ਮੁਹੱਈਆ ਕਰਾਈਆਂ ਜਾ ਸਕੇ। ਹੁਣ ਆਪਾਂ ਜਲਦਬਾਜ਼ੀ ਵਿੱਚ ਨਹੀਂ ਕਿ ਆਪਾਂ ਜਾਂਦੇ ਆ, ਜਿਹੜੀ ਯੋਗ ਜਗ੍ਹਾ 'ਤੇ ਚੀਜ਼ ਨਹੀਂ ਪਹੁੰਚਦੀ। ਅਸੀਂ ਦੇਖਿਆ 18 ਦੇ ਵਿੱਚ ਵੀ ਸਾਰੇ ਇਲਾਕੇ 'ਚ ਅਸੀਂ ਫਿਰੇ ਆ ਕਿ ਕੁਝ ਨਜਾਇਜ਼ ਬੰਦੇ ਆ ਜਿਹੜੇ ਉਹ ਸੜਕਾਂ 'ਤੇ ਆ ਕੇ ਖੜ੍ਹ ਜਾਂਦੇ, ਜਿਨ੍ਹਾਂ ਦੇ ਕੋਈ ਨੁਕਸਾਨ ਨਹੀਂ ਹੁੰਦਾ। ਉਹ ਫਿਰ ਪਿੱਛੇ ਉਹਨਾਂ ਦੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ, ਉਹ ਗੱਡੀਆਂ 'ਚ ਸਮਾਨ ਲੱਦੀ ਜਾਂਦੇ ਜਿਹੜਾ ਕਿ ਉਹ ਜਾ ਕੇ ਵੇਚਦੇ ਆ, ਫਿਰ ਉਹਦਾ ਨਜਾਇਜ਼ ਵਰਤੋਂ ਕਰਦੇ ਆ। ਸੋ ਇਸ ਕਰਕੇ ਮੈਂ ਜ਼ਿਮੀਂਦਾਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਸ਼ਰਮਣ ਨਾ, ਉਹ ਆਪਣੇ ਪਿੰਡਾਂ ਦੇ ਵਿੱਚ ਕੋਈ ਐਸੀਆਂ ਕਮੇਟੀਆਂ ਬਣਾਉਣ, ਇਲਾਕੇ 'ਚ ਪੰਜ ਪੰਜ ਪਿੰਡਾਂ 'ਚ ਜਿਹੜਾ ਸਮਾਨ ਆਉਂਦਾ ਉਹਨੂੰ ਯੋਗ ਢੰਗ ਦੇ ਨਾਲ ਆਪ ਅੱਗੇ ਹੋ ਕੇ ਵੰਡਣ ਸਾਰਿਆਂ ਨੂੰ। ਜਿਹਦੇ ਕੋਲ ਥੋੜ੍ਹੇ ਡੰਗਰ ਉਹਨੂੰ ਥੋੜ੍ਹਾ ਸਮਾਨ, ਜਿਹਦੇ ਕੋਲ ਜ਼ਿਆਦਾ ਉਹਨੂੰ ਜ਼ਿਆਦਾ। ਕਈ ਵਾਰ ਪਿੰਡਾਂ 'ਚ ਇਹ ਵੀ ਲੜਾਈ ਹੁੰਦੀ ਆ ਵੀ ਮੈਂ ਵੀ ਬਰਾਬਰ ਹੀ ਲਿਜਾਣਾ। ਹੁਣ ਜਿਹਦੇ ਕੋਲ ਦੋ ਡੰਗਰ ਉਹਨੂੰ ਦੋ ਪੰਡਾਂ ਕਾ ਸਰ ਜਾਣਾ, ਜਿਹਦੇ ਕੋਲ 10 ਡੰਗਰ ਉਹਨੂੰ 10 ਪੰਡਾਂ ਚਾਹੀਦੀਆਂ। ਇਸ ਕਰਕੇ ਸਬਰ ਸੰਤੋਖ ਦੇ ਨਾਲ ਚੱਲਣ। ਸੰਸਥਾਵਾਂ ਦੇਖੋ ਸਾਰਾ ਕੁਛ ਕਰਨ ਦੇ ਲਈ ਬੜਾ ਕੁਝ ਤਿਆਰ ਆ, ਪਰ ਸਬਰ ਸੰਤੋਖ ਦੀ ਗੱਲ ਆ। ਸੋ ਮੈਂ ਇਹੀ ਗੱਲਾਂ ਕਹਿਣੀਆਂ ਕਿ ਇੱਕ ਤਾਂ ਜਿਹੜੇ ਬੰਨ੍ਹ ਆ ਸਾਡੇ ਉਹ ਸਾਰੇ ਉੱਚੇ ਚੱਕੇ ਜਾਣ। ਇਹ ਕੋਈ ਹੱਲ ਨਹੀਂ ਹੈਗਾ ਕਿ ਅਸੀਂ ਪਾਣੀ ਦੇ ਬੋਤਲਾਂ ਦੇ ਦਿੱਤੀਆਂ, ਕਿੱਟਾਂ ਸਿੱਟਤੀਆਂ, ਹਵਾਈ ਜਹਾਜ਼ਾਂ ਰਾਹੀਂ ਬੰਦੇ ਬਾਹਰ ਕੱਢਤੇ। ਇਹ ਤਾਂ ਇੱਕ ਆਏ ਸਾਲ ਦੀ ਗੱਲ। ਤਾਂ ਉਹ ਗੱਲ ਆ ਵੀ ਇੱਕ ਖੂਹ ਦੇ ਵਿੱਚ ਬਿੱਲਾ ਗਿਰ ਗਿਆ, ਬਿੱਲਾ ਲੋਕ ਪਾਣੀ ਕੱਢ ਕੇ ਸਿੱਟੀ ਜਾਣ ਸਿੱਟੀ ਜਾਣ। ਸਿਆਣਾ ਬੰਦਾ ਲੱਗਿਆ, ਕਹਿੰਦਾ ਵੀ ਕਿਆ ਕਰਦੇ? ਕਹਿੰਦਾ ਵੀ ਪਾਣੀ ਖਰਾਬ ਹੋ ਗਿਆ ਖੂਹ ਦਾ। ਉਹਨੇ ਜਦ ਵਿੱਚ ਦੇਖਿਆ, ਵਿੱਚ ਬਿੱਲਾ ਮਰਿਆ ਪਿਆ ਤਾਂ ਉਹਨੇ ਬਿੱਲਾ ਬਾਹਰ ਕੱਢ ਤੇ ਸਿੱਟਤਾ, ਪਾਣੀ ਸਾਫ਼ ਹੋ ਗਿਆ। ਇਸ ਕਰਕੇ ਜਿਹੜਾ ਬਿੱਲਾ ਉਹਨੂੰ ਆਪਾਂ ਕੱਢੀਏ, ਜਿਹੜੇ ਦਰਿਆਵਾਂ ਦੀ ਨਦੀਆਂ ਦੀ ਦਸ਼ਾ ਉਹਨੂੰ ਆਪਾਂ ਸੁਧਾਰੀਏ, ਉਹਨਾਂ ਦੇ ਬੰਨ੍ਹ ਨੂੰ ਉੱਚੇ ਚੱਕੀਏ, ਪ੍ਰੋਪਰ ਉਹਨਾਂ 'ਚ ਪਾਣੀ ਦਾ ਵਹਾਅ ਕਰੀਏ। ਇਹ ਸਭ ਤੇ ਸਮੇਂ ਦੀ ਲੋੜ ਹੈ।
ਬਾਬਾ ਜੀ, ਇੱਕ ਹੋਰ ਗੱਲ ਹੈ ਵੀ ਜਦੋਂ ਅੱਜ ਦਾ ਸਮਾਂ ਇਦਾਂ ਦਾ ਹੋ ਗਿਆ ਜੀ, ਪਹਿਲਾਂ ਲੋਕ ਇੱਕ ਦੂਜੇ ਨਾਲ ਖੜਦੇ ਸੀ, ਹੁਣ ਤਾਂ ਆਮ ਤੌਰ ਤੇ ਲੋਕ ਇਹ ਕਹਿੰਦੇ ਆ ਵੀ ਅਸੀਂ ਕੀ ਲੈਣਾ। ਤੁਸੀਂ ਇਹ ਨਹੀਂ ਕਿਸੇ ਨੂੰ ਕਿਹਾ ਵੀ ਸਾਡੇ ਤਾਂ ਆਪ ਦਰਿਆ ਚੱਲਦਾ ਜੀ ਨਾਲ, ਨੱਕੋ ਨੱਕ ਪਾਣੀ ਦੇ ਭਰ ਕੇ, ਵੀ ਸਾਡੇ ਕੋਲੋਂ ਭਾਈ ਆਇਆ ਨਹੀਂ ਜਾਣਾ। ਕਈ ਵਾਰ ਲੋਕ ਟਾਲੇ ਹੀ ਲਾਉਂਦੇ ਇਹਨਾਂ ਚੀਜ਼ਾਂ 'ਚ, ਤੁਸੀਂ ਫਿਰ ਵੀ ਤੁਰ ਪਏ ਜੀ, ਤੁਹਾਡੇ ਤਾਂ ਕੰਢੇ ਤੇ ਦਰਿਆ ਹੈ ਜੀ।
ਨਹੀਂ ਨਹੀਂ, ਦੇਖੋ ਸਾਡੀ ਅਜੇ ਬੱਚਤ ਆ ਮਹਾਰਾਜ ਨੇ। ਦੇਖੋ ਜ਼ਿਮੀਂਦਾਰ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਆ, ਕਿ ਅਸੀਂ ਤਾਂ ਸਾਰਾ ਕੁਛ ਦੇਖਿਆ। ਜੇ ਸਾਡੀ ਉਰੇ ਜ਼ਮੀਨ ਪੱਧਰੀ ਹੋਈ ਆ, ਜੇ ਸਾਨੂੰ ਤੂੜੀ, ਸਾਡੇ ਕੋਲ 140 45 ਡੰਗਰ, ਜੇ ਸਾਨੂੰ ਤੂੜੀ ਆਉਂਦੀ ਆ ਜ਼ਿਮੀਂਦਾਰਾਂ ਕੋਲੋਂ ਆਉਂਦੀ ਆ, ਜੇ ਸਾਨੂੰ ਕਣਕ ਆਉਂਦੀ ਆ ਜ਼ਿਮੀਂਦਾਰਾਂ ਕੋਲ ਆਉਂਦੀ ਆ। ਕਿਸਾਨ ਮੋਰਚੇ ਦੇ ਵਿੱਚ ਵੀ ਇਹੀ ਗੱਲ ਆਮ ਉੱਠਦੀ ਰਹੀ ਵੀ ਬਾਬਾ ਜੀ ਤੁਹਾਨੂੰ ਕਿਆ ਲੋੜ ਆ ਅਤੇ ਤੁਸੀਂ ਇੱਥੇ ਦਿੱਲੀ ਆਏ ਆ, ਤੁਸੀਂ ਕਿਸਾਨਾਂ ਦੀ ਦੇਖੋ ਜਿਹੜੇ ਕਿਸਾਨ ਆ ਉਹ ਸਾਡੇ ਬਾਬਿਆਂ ਦੀ ਹੀ ਨਹੀਂ ਸਗੋਂ ਸਾਰੇ ਦੇਸ਼ ਦੇ ਜਿਹੜਾ ਅਰਥ ਵਿਵਸਥਾ ਉਹਦੀ ਰੀੜ੍ਹ ਦੀ ਹੱਡੀ ਆ ਇਹ। ਜੇ ਕਿਸਾਨ ਕਮਜ਼ੋਰ ਆ ਤਾਂ ਸਮਝੋ ਦੇਸ਼ ਕਮਜ਼ੋਰ ਆ, ਜੇ ਸਾਡੀ ਆਰਮੀ ਕਮਜ਼ੋਰ ਆ ਤਾਂ ਸਾਡਾ ਡਿਫੈਂਸ ਕਮਜ਼ੋਰ ਆ। ਇਸ ਕਰਕੇ ਜਦੋਂ ਤੱਕ ਆਪਾਂ ਕਿਸਾਨਾਂ ਨੂੰ ਨਹੀਂ ਉੱਚੇ ਚੱਕਦੇ, ਹੁਣ ਜੇ ਸਾਡੀ ਮਦਦ ਕਰਦੇ ਕਿਸਾਨੇ ਕਰਦੇ ਆ, ਅਸੀਂ ਕੋਈ ਜ਼ਮੀਨ ਪੱਧਰੀ ਕਰਨੀ ਆ, ਸਾਨੂੰ ਚਾਰਾ ਚਾਹੀਦਾ, ਸਾਨੂੰ ਹੋਰ। ਹੁਣ ਜੇ ਅਸੀਂ ਮੂੰਹ ਮੋੜ ਲਈਏ ਇਸ ਮੌਕੇ 'ਤੇ, ਅਸੀਂ ਤਾਂ ਫਿਰ ਕਿਰਤਘਣ ਹੋ ਗਏ ਨਾ। ਇਸ ਕਰਕੇ ਕਿਰਤਘਣ ਨੂੰ ਨਾ ਬਾਣੀ ਨੇ ਵੀ ਧਰਕਾਰ ਮਾਰੀ ਆ, ਪਰਮੇਸ਼ਰ ਨੇ ਵੀ ਮਾਰੀ। ਇਸ ਕਰਕੇ ਕਿਸੇ ਦੇ ਕੰਮ ਆਉਣਾ ਸਭ ਤੋਂ ਵੱਡੀ ਗੱਲ ਆ। ਇਹੋ ਜਿਹੀ ਮੁਸੀਬਤ ਵਿੱਚ ਤਾਂ ਸਭ ਤੋਂ ਆਉਣਾ ਕੰਮ ਬਹੁਤ ਵੱਡਾ ਇਹ ਪਰਉਪਕਾਰ ਆ। ਸੋ ਅਸੀਂ ਤਾਂ ਆਪਣਾ ਜਿੰਨਾ ਵੀ ਸਾਡਾ ਸਮਾਂ ਵੱਧ ਤੋਂ ਵੱਧ ਅਸੀਂ ਹੋਰ ਕੰਮਾਂ ਨੂੰ ਸੰਕੋਚਦੇ ਹੋਏ ਇਸ ਪਾਸੇ ਧਿਆਨ ਦੇ ਕੇ ਇਸ ਪਹਿਲੀ ਕਿਸ਼ਤ ਆ ਜਿੰਨਾ ਵੀ ਸੰਗਤਾਂ ਸਾਨੂੰ ਸਹਿਯੋਗ ਦੇਈ ਜਾਣਗੇ, ਵੱਧ ਤੋਂ ਵੱਧ ਕਰਾਂਗੇ। ਮੈਂ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਆਪਾਂ ਉਹਨਾਂ ਦਾ ਸਹਿਯੋਗ ਜ਼ਰੂਰ ਕਰੀਏ। ਮੈਂ ਇਹ ਨਹੀਂ ਕਹਿੰਦਾ, ਮੈਂ ਕਈ ਵਾਰ ਪਹਿਲਾਂ ਵੀ ਕਿਹਾ ਵੀ ਸਾਨੂੰ ਕੋਈ ਵੀ ਨਹੀਂ ਵੀ ਸਾਨੂੰ ਤੁਸੀਂ ਚੀਜ਼ ਦੇਣੀ, ਸਾਨੂੰ ਪੈਸੇ ਦੇਣਾ, ਜਿੱਥੇ ਮਰਜ਼ੀ ਦਿਓ, ਪਰ ਉਹਨੂੰ ਯੋਗ ਢੰਗ ਦੇ ਨਾਲ ਦਿਓ ਤਾਂ ਕਿ ਉਹ ਸਹੀ ਢੰਗ 'ਤੇ ਉਹਨਾਂ ਲੋੜਵੰਦਾਂ ਤੱਕ ਪਹੁੰਚ ਸਕੇ, ਤਾਂ ਕਿ ਰਸਤੇ ਵਿੱਚ ਨਾ ਰੁਕ ਜਾਵੇ।
ਜੀ।
ਹਾਂ,
ਤੇ ਕਈ ਵਾਰੀ ਇਹ ਵੀ ਹੁੰਦਾ ਬਾਬਾ, ਹੁਣ ਜਿੱਦਾਂ ਹੜ੍ਹਾਂ ਦੇ ਵਿੱਚ ਬਹੁਤ ਸਾਰੇ ਲੋਕ ਹੈ ਤਾਂ ਉਹ ਕੈਮਰੇ ਨਾਲ ਲੈ ਕੇ ਲੱਗੇ ਹੋਏ ਆ ਜੀ, ਇਹ ਵੀ ਬਹੁਤ ਚੀਜ਼ ਚੱਲ ਰਹੀ ਹੈ। ਤੁਹਾਡੀ ਕੋਈ ਟੀਮ ਨਹੀਂ ਅਸੀਂ ਦੇਖੀ ਵੀ ਕੈਮਰਿਆਂ ਵਾਲੀ ਇੱਥੇ ਹੋਵੇ ਜਾਂ ਉੱਦਾਂ ਵੀ ਦਿਖਾਉਣਾ ਵੀ ਇਹ ਜਾ ਕੇ ਕਿਸੇ ਨੂੰ ਵੀ ਭਾਈ ਅਸੀਂ ਕਰਕੇ ਆਏ ਹਾਂ।
ਸਾਡੇ ਕੋਲ ਤਾਂ ਆਪਣੇ ਕੋਲ ਛੋਟਾ ਜਿਹਾ ਮੋਬਾਈਲ ਜਿਹੜਾ ਖਿੱਚਦਾ ਹੀ ਨਹੀਂ ਕੁਛ। ਇਸ ਕਰਕੇ ਬੇਨਤੀ ਆ ਵੀ ਨਹੀਂ, ਇਹੋ ਜਿਹੀ ਗੱਲ ਨਹੀਂ। ਦੇਖੋ, ਕੈਮਰੇ ਦੋ, ਇੱਕ ਤਾਂ ਤੁਹਾਡਾ ਕੈਮਰਾ, ਇਹ ਤਾਂ ਕਿਤੇ ਰਹਿ ਵੀ ਜਾਊਗਾ, ਜਿਹੜਾ ਪਰਮੇਸ਼ਰ ਦਾ ਕੈਮਰਾ ਉੱਪਰ ਉਹ ਨਹੀਂ ਕਿਤੇ ਰਹਿੰਦਾ, ਉਹ ਤਾਂ ਪਤਾਲ ਵਿੱਚ ਤੇ ਵੀ ਬੰਦੇ ਨੂੰ ਖਿੱਚਦਾ, ਅਸਮਾਨ ਤੇ ਵੀ ਤੇ ਖਿੱਚਦਾ। ਇਸ ਕਰਕੇ ਜੇ ਪਰਮੇਸ਼ਰ ਖੁਸ਼ ਹੈ, ਪਰਮੇਸ਼ਰ ਵੱਲ ਆ, ਉਹਦਾ ਕੈਮਰਾ ਸਹੀ ਆ, ਤਾਂ ਸਾਰਾ ਕੁਛ ਸਹੀ ਆ। ਇਸ ਕਰਕੇ
ਤੇ ਹੁਣ ਅੱਗੇ ਬਾਬਾ ਜੀ ਮਦਦ ਦੀ ਬਹੁਤ ਲੋੜ ਰਹਿਣੀ, ਜਦੋਂ ਪਾਣੀ ਉਤਰ ਜਾਣਾ ਜੀ ਫਿਰ ਮੁਸੀਬਤਾਂ ਬਹੁਤ ਛੁੱਟ ਜਾਣੀ। ਕਿਤੇ ਪਸ਼ੂ ਮਰੇ ਹੋਏ ਅਸੀਂ ਦੇਖੇ ਆ ਜੀ ਉੱਥੇ, ਤੇ ਹੋਰ ਲੋਕਾਂ ਦਾ ਨੁਕਸਾਨ ਹੋਇਆ, ਉਦੋਂ ਤੱਕ ਵੀ ਇਹ ਮਦਦ ਚੱਲਦੀ ਰਹੂਗੀ ਜੀ?
ਤਕਰੀਬਨ ਸਾਡੀ ਕੋਸ਼ਿਸ਼ ਹੈ ਸਾਡੇ ਇਲਾਕਾ ਸੁੱਖ ਸਾਂਦ ਰੱਖੇ ਮਹਾਰਾਜ। ਸਾਡਾ ਰੋਪੜ ਦਾ ਕਿ ਸਾਡਾ ਜਿਹੜਾ ਰੋਪੜ ਦਾ ਇਲਾਕਾ ਹਿੱਟ ਲਿਸਟ 'ਤੇ ਹੈ, ਇਹ ਸਾਡਾ ਠੀਕ ਠਾਕ ਰਹੇ, ਫਿਰ ਸਾਡਾ ਸਾਰਾ ਧਿਆਨ ਉੱਧਰ ਹੀ ਹੋਣਾ। ਜਿੱਕਣਾ ਅਸੀਂ ਪਹਿਲਾਂ ਇਹਨਾਂ ਦਾ ਬੀਜ ਵੀ ਦਿੱਤੇ ਆਪਣੇ ਇਲਾਕੇ ਦੇ ਵਿੱਚ, ਖਾਦ ਵੀ ਦਿੱਤਾ, ਡੀਜ਼ਲ ਵੀ ਦਿੱਤਾ, ਉਹ ਤਕਰੀਬਨ ਜਿੰਨਾ ਕੁ ਸਾਡੇ ਕੋਲ ਗੁੰਜਾਇਸ਼ ਹੋਈ ਵੱਧ ਤੋਂ ਵੱਧ ਅਸੀਂ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤ ਦੇ ਵਿੱਚ Punjabi Lok Channel ਦਾ ਧੰਨਵਾਦੀ ਹਾਂ, ਰਿਣੀ ਹਾਂ ਕਿ ਜਿਨ੍ਹਾਂ ਨੇ ਹਰ ਟਾਈਮ ਦੇ ਵਿੱਚ ਜਾ ਕੇ, ਕਿਉਂਕਿ ਅੱਜ ਸਮਾਂ ਐਸਾ ਸੀ, ਅਸੀਂ 88 ਦਾ ਵੀ ਹੜ੍ਹ ਦੇਖਿਆ, ਉਦੋਂ ਤਕਰੀਬਨ 10 ਪਰਿਵਾਰ ਛੋੜਾ ਸਾਹਿਬ ਵਿਖੇ ਸੀ, ਉਦੋਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ। 22 ਦਿਨ ਇਲਾਕੇ 'ਚ ਲੰਗਰ ਦਿੰਦੇ ਰਹੇ। ਸਾਡੇ ਪਾਸ ਤਕਰੀਬਨ 25-40 ਕੁ ਕਿਲੋ ਦਾਲ ਪਹੁੰਚੀ, 2-2.5 ਕੁਇੰਟਲ ਆਟਾ ਪਹੁੰਚਿਆ ਅਤੇ 5-4 ਪੰਡਾਂ ਕੱਪੜਿਆਂ ਦੀ ਪਹੁੰਚੀ, ਇਹਦੇ ਬਾਅਦ ਕੁਝ ਨਹੀਂ ਪਹੁੰਚਿਆ। ਅੱਜ ਮੀਡੀਆ ਦੇ ਕਰਕੇ ਜੋ ਹੈ ਲੋਕਾਂ ਦਾ ਜੋ ਹਰ ਲੋੜ ਉਹ ਮੀਡੀਆ ਜਦੇ ਦੱਸ ਕੇ ਸੰਗਤਾਂ ਤੋਂ ਪੂਰੀ ਕਰਾ ਦਿੰਦਾ। ਸੋ ਮੈਂ ਆਪਣੇ ਵੱਲੋਂ, ਸਮੁੱਚੇ ਗੁਰਦੁਆਰਾ ਪ੍ਰਬੰਧ ਵੱਲੋਂ, ਸਿੱਖ ਸੰਗਤਾਂ ਵੱਲੋਂ Punjabi Lok Channel ਦਾ ਰਿਣੀ ਹਾਂ, ਧੰਨਵਾਦੀ ਹਾਂ ਕਿ ਜਿਹੜੀ ਹੜ੍ਹਾਂ ਦੇ ਵਿੱਚ ਜਾ ਜਾ ਕੇ ਪਾਣੀਆਂ ਦੇ ਵਿੱਚ ਵੜ ਵੜ ਕੇ ਲੋਕਾਂ ਦੀਆਂ ਮੰਗਾਂ ਸੰਗਤਾਂ ਅੱਗੇ ਰੱਖ ਰਹੀਆਂ ਹਨ। ਮਹਾਰਾਜ ਚੜ੍ਹਦੀ ਕਲਾ ਕਰੇ ਇਸ ਚੈਨਲ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਬਹੁਤ ਸ਼ੁਕਰੀਆ ਜੀ। ਸੋ ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਉਹ ਗੱਲ ਸ਼ਾਇਦ ਅਸੀਂ ਅੱਜ ਸਮਝਣੀ ਬੰਦ ਕਰਤੀ। ਬੰਨਾਂ ਦੇ ਉੱਤੇ ਜੇ ਮਿੱਟੀਆਂ ਲਾਈਆਂ ਹੁੰਦੀਆਂ, ਜੇ ਉਹਨਾਂ ਦੀ ਬੇਗੌਰੀ ਨਾ ਹੁੰਦੀ ਤਾਂ ਸ਼ਾਇਦ ਇਹ ਆਫਤਾਂ ਨਾ ਹੀ ਆਉਂਦੀਆਂ। ਪਰ ਫਰਜ਼ ਸਰਕਾਰਾਂ ਦਾ ਹੁੰਦਾ ਲੋਕਾਂ ਨੂੰ ਆਫਤਾਂ ਚੋਂ ਕੱਢਣਾ, ਨਿਭਾ ਰਹੀਆਂ ਸੰਸਥਾਵਾਂ, ਜਥੇਬੰਦੀਆਂ, ਸੰਤ ਮਹਾਂਪੁਰਸ਼, ਲੋਕਾਂ ਦੀ ਜ਼ੁਬਾਨ ਦੇ ਉੱਤੇ ਵੀ ਉਹਨਾਂ ਦਾ ਹੀ ਨਾਂ ਹੈ। ਤੇ ਸਰਕਾਰਾਂ ਫੇਲ ਕਿਉਂ ਹੋਈਆਂ, ਵਜ੍ਹਾ ਕੀ ਆ, ਕਾਰਨ ਕੀ ਆ? ਇਹ ਸੇਵਾ ਭਾਵਨਾ ਤੋਂ ਮੁਨਕਰ ਹੋ ਕੇ ਸਰਕਾਰਾਂ, ਜਿੱਥੇ ਰਾਜ ਨਹੀਂ ਸੇਵਾ ਦੀ ਗੱਲ ਹੁੰਦੀ ਸੀ, ਤਾਂ ਹੁਣ ਝੂਠੇ ਜਿਹੜੇ ਫੋਟੋ ਸ਼ੂਟ ਆ ਉਹਨਾਂ ਵੱਲ ਹੀ ਕਿਉਂ ਹੋ ਗਿਆ? ਲੋਕ ਕਿਉਂ ਸੰਸਥਾਵਾਂ ਤੋਂ ਆਸ ਰੱਖ ਰਹੇ? ਬਹੁਤ ਵੱਡੇ ਸਵਾਲ ਆ। ਕੰਮ ਸਰਕਾਰਾਂ ਦਾ ਸੀ, ਸਰਕਾਰਾਂ ਕਦੋਂ ਆਪਣੇ ਫਰਜ਼ ਨਿਭਾਉਣਗੀਆਂ? ਕੀ ਲੋਕ ਆਦਤ ਪਾ ਲੈਣ ਹੁਣ ਡੁੱਬਣ ਦੀ, ਹੜ੍ਹਦੇ ਹੀ ਰਹਿਣ, ਜਾਂ ਫਿਰ ਲੋਕਾਂ ਨੂੰ ਕਦੇ ਸੁੱਖ ਦਾ ਸਾਹ ਆਊਗਾ? ਇਹ ਬਹੁਤ ਵੱਡੇ ਸਵਾਲ ਆ, ਪਰ ਇਹਨਾਂ ਸਵਾਲਾਂ ਦੇ ਵਿੱਚ ਸੇਵਾਵਾਂ ਜੋ ਸੰਸਥਾਵਾਂ ਕਰ ਰਹੀਆਂ, ਉਹਨਾਂ ਦੀ ਸੇਵਾ ਜਾਰੀ ਹੈ।